ਦੀਆਂ ਦੀ ਅਸੀਂ ਲਾਉਣੀਆਂ ਸ਼ੁਰੂ ਕਰ ਦਿੱ ਗਏ ਕਿਉਂਕਿ ਮੈਂ ਹਮੇਸ਼ਾ ਹੀ ਕਹਿਣਾ ਹੁੰਨਾ ਜ਼ਿਮੀਂਦਾਰ ਝੋੜਾ ਛੋਕੇ ਸ਼ਹਿਰੋਂ ਸੌਦਾ ਪਤਾ ਲੈਣ ਜਾਂਦਾ ਸੋਭਾ ਨਹੀਂ ਜੇ ਦਿੰਦਾ ਚਾਹ ਪੱਤੀ ਤੇ ਲੂਣ ਹੀ ਅਸੀਂ ਸ਼ਹਿਰੋਂ ਲੈਉਣਾ ਬਾਕੀ ਸਾਰਾ ਕੁਝ ਹੀ ਸਾਡੀ ਧਰਤੀ ਦੇ ਵਿੱਚ ਹੁੰਦਾ ਮੈਂ ਤੁਹਾਨੂੰ ਆਪਦੇ ਘਰ ਦੀ ਉਦਾਹਰਨ ਦਿਆਂ ਨਹਿਰ ਦੇ ਨਾਲ ਸਾਡੀ ਪਹਿਲੀ ਹੈ ਦੋ ਕਿੱਲੇ ਲਾਮ ਮੈਂ ਗੰਨਾ ਲਾਇਆ ਤੇ ਪਿਛਲੇ ਸਾਲ ਸਾਡੇ ਘਰੇ ਮਿਸਤਰੀ ਲੱਗੇ ਸਨ ਤੇ ਕੁਆਂਟਲ ਗੁੜ ਕੱਢਿਆ ਸਾਰੇ ਸਿਆਲ ਗੁੜ ਦੀ ਚਾਹ ਮਿਸਤਰੀਆਂ ਨੂੰ ਪਿਆਈ ਹੈ ਤਿੰਨ ਚਾਰ ਚਾਰ ਪੰਜ ਟਾਈਮ ਸਾਡੇ ਘਰੇ ਚਾਹ ਬਣਦੀ ਰਹੀ ਤੇ ਖੰਡ ਦੀ ਅਸੀਂ ਚਾਹ ਨਹੀਂ ਬਰਤੀ ਕਹਿਣ ਤੋਂ ਪਾਵਿਆ ਅਸੀਂ ਚਿੱਟੇ ਨੂੰ ਚਿੱਟਾ ਜ਼ਹਿਰ ਕਹਿੰਨੇ ਆ ਨਾ ਖੰਡ ਵੀ ਇੱਕ ਚਿੱਟਾ ਜ਼ਹਿਰ ਆ ਚਿੱਟਾ ਲੂਣ ਵੀ ਇੱਕ ਚਿੱਟਾ ਜ਼ਹਿਰ ਆ ਕਹਿਣ ਤੋਂ ਪਾਵ ਅਸੀਂ ਮੂਨ ਲਾਲ ਟੁੱਟ ਗਏ ਸਾਨੂੰ ਜੜਾ ਲੈ ਵੇਖਣਾ ਪਵੇਗਾ ਹੁਣ ਸਮਾਂ ਘਰੇਲੂ ਬਾਗੀਚੀ ਸਬਜ਼ੀਆਂ ਦੀਆਂ ਬੰਲਾਂ ਲੱਗਦੀਆਂ ਪਈਆਂ ਵਾ ਬੀ ਲੱਗਦਾ ਪਿਆ ਘਰੇ ਲਾ ਦਿਓ ਥਾਵਾਂ ਨਹੀਂ ਹੈਗੀਆਂ ਮੋਟਰਾਂ ਦੇ ਆਲੇ ਦੁਆਲੇ ਮਰਲਾ ਮਰਲਾ ਦੋ ਦੋ ਮਰਲੇ ਥਾਂ ਪਿੱਛੇ ਨਾ ਅਸੀਂ ਪਤਾ ਕਿਉਂ ਸਬਜ਼ੀਆਂ ਲਾਉਣੀਆਂ ਛੱਡ ਗਏ ਜਾਂ ਫਲਦਾਰ ਸਾਡੇ ਨਾ ਅਮਰੂਦ ਆਮ ਹੀ ਹੁੰਦਾ ਸੀ ਸਾਡੀਆਂ ਮੋਟਰਾਂ ਦੇ ਹਲੇ 베ਰ ਆਮ ਹੀ ਹੁੰਦਾ ਸੀ ਕਦੇ ਲੁਧਿਆਣੇ ਨੂੰ ਜਾਇਆ ਜਾਂ ਚੌਂਕੀ ਮਾਨ ਕੋਲੇ 베ਰ ਆ ਗੁੜਿਆਂ ਦੇ ਮੈਂ ਉੱਥੋਂ ਭਾਅ ਪੁੱਛਿਆ 120 ਰੁਪਏ ਕਿਲੋ 베ਰ ਤੇ ਸਾਡੇ ਤਾਂ 베ਰ ਆਮ ਹੁੰਦੇ ਸਨ ਅਮਰੂਦ 1.5 150 ਨੂੰ ਕਿਲੋ ਵਿਗਿਆ ਦੋ ਸੀਜ਼ਨ ਸਾਲ ਦੇ ਵਿੱਚ ਦੋ ਵਾਰ ਅਮਰੂਦ ਲੱਗਦੇ ਸਾਡੇ ਬਜ਼ੁਰਗਾਂ ਨੇ ਖੇਤਾਂ ਦੇ ਵਿੱਚੋਂ ਫਲਾਂ ਦੇ ਬੂਟੇ ਪਤਾ ਕਿਉਂ ਬੱਟੇ ਅਖੇ ਜੀ ਲੋਕ ਆ ਕੇ ਝਾੜਾ ਕਰਦੇ ਆ ਫਲ ਆ ਜਾਂਦਾ ਜੀ ਸਾਡੇ ਝਾੜਾ ਬੜਾ ਹੁੰਦਾ ਕਦੇ ਫਲਾਂ ਦਾ ਵੀ ਪਿਆਰਿਓ ਜਾੜਾ ਹੋਇਆ ਦਿਲ ਤੇ ਹੱਥ ਰੱਖ ਕੇ ਵੇਖੋ ਫਲਾਂ ਦਾ ਕਦੇ ਜਾੜਾ ਹੁੰਦਾ ਮੰਨ ਲਓ ਸਾਡੇ ਪਰਿਵਾਰ ਚੋਂ ਕਿਸੇ ਨੇ ਉਹ ਫਲ ਹੀ ਖਾਦਾ ਕੋਈ ਬਗਾਨਾ ਆ ਕੇ ਉਥੋਂ ਫਲ ਥੋੜ ਕੇ ਖਾ ਗਿਆ ਕਿਸੇ ਦੇ ਅੰਦਰ ਗਿਆ ਸਰੀਰ ਦੇ ਅੰਦਰ ਗਿਆ ਫਲ ਦਾ ਕਦੇ ਜਾੜਾ ਨਹੀਂ ਹੁੰਦਾ ਫਲ ਨੂੰ ਜਾਂ ਤਾਂ ਅਸੀਂ ਖਾਵਾਂਗੇ ਇਨਸਾਨ ਖਾਵੇਗਾ ਜਾਂ ਫਲ ਨੂੰ ਪੰਛੀ ਖਾਵੇਗਾ ਜਾਂ ਫਲ ਘਰ ਕੇ ਡਿੱਗ ਪਵੇਗਾ ਫਲ ਦਾ ਕਦੇ ਜਾੜਾ ਨਹੀਂ ਹੁੰਦਾ ਬੇਨਤੀ ਇਹ ਆ ਸਾਡਾ ਇੱਥੇ ਇਹਨਾਂ ਕੈਂਪਾਂ ਦੇ ਵਿੱਚ ਬੋਲਿਆ ਤਾਂ ਹੀ ਸਫਲਾ ਅੱਜ ਦੇ ਕੈਂਪਿਆ ਜਿਹੜੇ ਪਹਿਲਾਂ ਦੇ ਕੈਂਪਾਂ ਨਾਲੋਂ ਬੜਾ ਫਰਕ ਆ ਪਹਿਲਾਂ ਦਵਾਈਆਂ ਦੀਆਂ ਗੱਲਾਂ ਹੁੰਦੀਆਂ ਪੈਸਟੀਸਾਈਡ ਦੀਆਂ ਗੱਲਾਂ ਹੁੰਦੀਆਂ ਅੱਜ ਕੱਲ ਇਹਦੇ ਕੈਂਪ ਦੱਸਾ ਕਿਉਂ ਵੱਖਰੇ ਹੁਣ ਸਿਹਤ ਦੀਆਂ ਗੱਲਾਂ ਹੁੰਦੀਆਂ ਕਿਉਂਕਿ ਸਿਹਤ ਸਮੇਂ ਦੀ ਸਾਡੇ ਅੱਜ ਦੀ ਮੁੱਖ ਉੜਿਆ ਘਰੇਲੂ ਬਾਗੀਚੀ ਸਬਜ਼ੀਆਂ ਦੀ ਸਾਰੇ ਲਾਲਿਓ ਜੇ ਬੇਨਤੀ ਤੁਹਾਨੂੰ ਹੱਥ ਜੋੜ ਕੇ ਆ ਤੁਹਾਡਾ ਹੀ ਬੱਚਾ ਫਲਦਾਰ ਬੂਟੇ ਲਾਲੋ ਮੋਟਰਾਂ ਦੇ ਵਾਲੇ ਦੁਆਲੇ ਇੱਕ ਕਨਾਲ ਦਾ ਯੂਨੀਵਰਸਿਟੀ ਦਾ ਮਾਡਲ ਆ ਸਾਡੀ ਇਹੋ ਜਿਹੀ ਧਰਤੀ ਸਾਨੂੰ ਬਾਬੇ ਨਾਨਕ ਨੇ ਇਹੋ ਜਿਹੀ ਧਰਤੀ ਤੇ ਪਾਇਆ ਜਿਹੜਾ ਵੀ ਸੁੱਟਦੀਏ ਉਹ ਹੀ ਹਰਾ ਹੁੰਦਾ 12 ਮਹੀਨੇ 30 ਦਿਨ ਸਾਡੇ ਘਰਾਂ ਚੋਂ ਫਲ ਹੀ ਮੁਕੇਗਾ ਉਸੇ ਕਨਾਲ ਦੇ ਵਿੱਚ ਹੀ ਸਬ ਅਸੀਂ ਜ਼ਿੰਮੇਦਾਰ ਆ ਸਾਨੂੰ ਪਾਤਸ਼ਾਹ ਨੇ ਦਾਤਾ ਹੀ ਬਣਾਇਆ ਜੇ ਪਾਤਸ਼ਾਹ ਦਾਤਾ ਆ ਸਾਨੂੰ ਵੀ ਦਾਤਾ ਹੀ ਬਣਾਇਆ ਜੇ ਕੋਈ ਸਾਡਾ ਸ਼ਹਿਰ ਰਹਿੰਦਾ ਸਜਣਬੇਲੀ ਹੈ ਉਹਨੂੰ ਵੀ ਸਾਡੇ ਤੇ ਅਸਾਮੀ ਦਾ ਹੁੰਦੀ ਹੈ ਮੇਰੇ ਕਿਸਾਨ ਭਰਾ ਨੇ ਚੰਗੀ ਚੀਜ਼ ਲਾਈ ਆ ਮੈਨੂੰ ਵੀ ਉਹਦੇ ਘਰੋਂ ਦੁੱਧ ਦਾਵੇਗਾ ਉਹਦੇ ਘਰੋਂ ਸਬਜ਼ੀਆਂ ਆਉਣਗੀਆਂ ਉਹਦੇ ਘਰੋਂ ਫਲ ਆਊਗਾ ਦੁੱਧ ਨਕਲੀ ਹੋ ਗਿਆ 50% ਦੁੱਧ ਨਕਲੀ ਆ ਵਿਆਹਾਂ ਦੇ ਸੀਜ਼ਨਾਂ ਵਿੱਚ ਆਮ ਹੀ ਵੇਖਿਆ ਸੀ ਸਾਰੇ ਬਿਮਾਰ ਹੁੰਨੇ ਆ ਤੇ ਖਾਣਾ ਸੀ ਸਾਰਾ ਉਹੀ ਹੁੰਦਾ ਜਦੋਂ ਕਦੇ ਵਿਆਹ ਹੋਵੇ ਪੁਰਾਣੇ ਨੂੰ ਕਹਿੰਦਾ ਅਹ ਜੀ ਇੱਕ ਘੰਟਾ ਪਹਿਲਾਂ ਦੱਸ ਦਿਓ ਕਿੰਨਾ ਪਨੀਰ ਚਾਹੀਦਾ ਕਿੰਨਾ ਦੁੱਧ ਕਿੱਥੋਂ ਆਉਂਦਾ ਸਾਨੂੰ ਸਾਰਿਆਂ ਨੂੰ ਪਤਾ ਸਾਡੇ ਘਰਾਂ 'ਚ ਆਮ ਹੀ ਡੰਗਰ ਨੂੰ ਦੇਖਮਿਆ ਜੇ ਆਪਦੇ ਘਰ ਦੀ ਗੱਲ ਮੇਰੇ ਘਰੇ 30 ਡੰਗਰ ਸਾਲ ਨਿੱਕਾ ਹੁੰਦਾ ਤੇ ਅੱਜ ਦੋ ਰਹਿ ਗਏ ਆ ਉਹ ਵੀ ਘਰ ਦਾ ਦੁੱਧ ਬਿਨਾ ਤਾਂ ਦੋ ਰਹਿ ਗਏ ਅਸੀਂ ਤੇਰ ਮੇਰ 'ਚ ਪੈ ਗਏ ਸਾਡੇ ਬੰਦਿਆ ਡੰਗਰ ਤਾਂ ਛੱਡ ਦਿੱਤੇ ਪਸ਼ੂ ਧਾਣਿਆ ਜੇ ਮੈਂ ਅਸੀਂ ਯੂਨੀਵਰਸਿਟੀਆਂ 'ਚ ਦੋਵੇਂ ਭਰਾ ਪੜੇ ਆ ਤਾਂ ਸਾਡੇ ਬਾਪ ਨੇ ਖੇਤੀ ਤੋਂ ਪੜਾਇਆ ਤੇ ਪਸ਼ੂਆਂ ਤੋਂ ਪੜਾਇਆ ਜਦੋਂ ਕਦੇ ਫੀ ਜੇ ਘਰੇ 35% ਨਾ ਹੋਣਾ ਤੇ ਪਸ਼ੂ ਵੇਚ ਦੇਣਾ ਇਹ ਸਾਡਾ ਪਸ਼ੂ ਧਾਲਿਆ ਸਾਨੂੰ ਮਣਾ ਜੇ ਇਹ ਗੱਲਾਂ ਬਠਾ ਲੈਣੀਆਂ ਪੈਣਗੀਆਂ ਅਸੀਂ ਪਤਾ ਹੀ ਨਹੀਂ ਕਿੱਧਰ ਉੱਚਾ ਉੱਠਣਾ ਅਸੀਂ ਕੰਕਰੀਟ ਦੇ ਜੰਗਲਾਂ 'ਚ ਰਹਿਣ ਲੱਗ ਪਏ ਪਰ ਅਸੀਂ ਮੂਲ ਨਾਲੋਂ ਨਾ ਜੜ ਨਾਲੋਂ ਟੁੱਟ ਗਏ ਬੇਨਤੀ ਇਹ ਕੇ ਆ ਹੁਣ ਆਉਣ ਵਾਲਾ ਸਮਾਂ ਝੋਨੇ ਦਾ ਸਮਾਂ ਜਿੰਨਾ ਦੇ ਖੇਤਾਂ ਨੂੰ ਨਹਿਰੀ ਪਾਣੀ ਲੱਗਦਾ ਅਸੀਂ ਨਾ ਮਰਲਾ ਖਾਲ ਵਾਉਣ ਪਿੱਛੇ ਵੀ ਕਹਿੰਨੇ ਆ ਜੀ ਕਿੱਧਰ ਖਾਲ ਖੋਤਣਾ ਪਊਗਾ ਸਾਨੂੰ ਪਰ ਸੱਚ ਜਾਣਿਓ ਜੇ ਜਿੰਨਾ ਖੇਤਾਂ ਦੇ ਵਿੱਚ ਨਹਿਰੀ ਪਾਣੀ ਲੱਗਦਾ ਫਸਲ ਦੁਗਣੀ ਹੁੰਦੀ ਹੈ ਵਧੀਆ ਫਸਲ ਹੁੰਦੀ ਹੈ ਤੇ ਇੱਕ ਥੱਲੇੋਂ ਸਾਨੂੰ ਪਾਣੀ ਨਹੀਂ ਕੱਢਣਾ ਪਊਗਾ ਹੁਣ ਤਾਂ ਸਰਕਾਰ ਦੀ ਸਕੀਮ ਵੀ ਚੱਲਦੀ 100% ਤੇ ਪੈਕ ਲਾਈਨ ਪਈ ਜਾਂਦੇ ਆ ਤਕਰੀਬਨ ਹੀ ਸਾਡੇ ਜਿਵੇਂ ਆਪਦੇ ਹਲਕੇ ਇਧਰ ਕੋਟੀਸੇਖਾਲੇ ਬੰਨੇ ਦੀ ਗੱਲ ਕਰਾਂ ਜਿਵੇਂ ਆਪਦੇ ਪਿੰਡ ਦੀ ਗੱਲ ਕਰਾਂ 2000 ਰਕਬਾ ਮੇਰੇ ਪਿੰਡ ਦੇ ਕੱਲੇ ਕੱਲੇ ਕਿੱਲੇ ਨੂੰ ਪਾਣੀ ਲੱਗਦਾ ਨਹਿਰੀ ਤੇ ਅਸੀਂ ਹੁਣ ਕੋਸ਼ਿਸ਼ ਕੀਤੀ ਆ ਵੀ ਪੈਕ ਲਾਈਨ ਤਕਰੀਬਨ ਸਾਰੇ ਪੁਆਜ ਦੇਨੇ ਆ ਕਿ ਮੋਤਵਾਰ ਬੰਦੇ ਬੈਠੇ ਜੇ ਕੰਡਾਂ ਦੇ ਵਿੱਚ ਜਾ ਕੇ ਇਹ ਹੀ ਇਹ ਹੀ ਸਾਡੀਆਂ ਮੁੱਖ ਲੋੜਾਂ ਸਾਨੂੰ ਇਹ ਸਾਡੀਆਂ ਲੋੜਾਂ ਨਹੀਂ ਲੱਗਦੀਆਂ ਸਾਡਾ ਸਰੀਰ ਆ ਸਾਡਾ ਜੇ ਅਸੀਂ ਆਉਣ ਵਾਲੀਆਂ ਨਸਲਾਂ ਨੂੰ ਅਸੀਂ ਹਰ ਇੱਕ ਹੀ ਸੋਚਦੇ ਆ ਵੀ ਮੇਰਾ ਪੁੱਤ ਪੋਤਰਾ ਸਾਨੂੰ ਗਾਲਾ ਨਾ ਕੱਢੇ ਸਾਡੇ ਬੁਢੇ ਨੇ ਨਾ ਚਾਰ ਪੈਸੇ ਛੱਡ ਕੇ ਨਹੀਂ ਗਿਆ ਆਉਣ ਵਾਲੇ ਬੱਚਿਆਂ ਪਤਾ ਕੀ ਕਹਿਣਾ ਚਾਰ ਪੈਸੇ ਤਾਂ ਉਹਦੇ ਕੋਲ ਹੋਣਗੇ ਜੇ ਚੰਗਾ ਵਾਤਾਵਰਨ ਨਹੀਂ ਆ ਚੰਗਾ ਖਾਣ ਪੀਣ ਨਹੀਂ ਆ ਚੰਗੀ ਹਵਾ ਨਹੀਂ ਲੈ ਸਕਦੇ ਸਾਨੂੰ ਗਾਲੇ ਕੱਢਣ ਕੀ ਆਉਣ ਵਾਲੀਆਂ ਨਸਲਾਂ ਨੂੰ ਇਹਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਿਆ ਵਧ ਘਟ ਬੋਲਿਆ ਗਏ ਤਾਂ ਮਾਫ਼ ਕਰ ਦਿਓ ਤੁਹਾਡਾ ਹੀ ਬੱਚਾ ਆ ਵਾਰ-ਵਾਰ ਉਹੀ ਗੱਲਾਂ ਨੇ ਬੇਇੰਤੀ ਨੂੰ ਪ੍ਰਮਾਣ ਕਰਿਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਬਹੁਤ-ਬਹੁਤ ਧੰਨਵਾਦ ਆਕ ਸਾਹਿਬ ਬੜੇ ਅੜਬੁਲੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਸਾਡੇ ਵਿੱਚ ਸਾਡੇ ਜ਼ਿਲ੍ਹੇ ਦੇ